ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਵੀਰ ਜੀ ਹੋਣੀ ਅੱਜ ਸਫਾਈ ਕਰ ਰਹੇ, ਨਵੇਂ ਟੈਂਟ ਦੀਆਂ ਤਿਆਰੀਆਂ ਇੱਥੇ ਕੁੰਡਲੀ ਬਾਰਡਰ ਤੇ ਚੱਲ ਰਹੀਆਂ ਤੇ ਇੱਥੇ ਆਪਾਂ ਨਵਾਂ ਟੈਂਟ ਜਿਹੜਾ ਅੱਜ ਲਾਉਣਾ ਤੇ ਪਾਣੀ ਪੂਣੀ ਛਿੜਕ ਕੇ ਸਫਾਈ ਸਫੂਈ ਕਰਕੇ ਤੇ ਆਪਾਂ ਪ੍ਰਬੰਧ ਕੀਤੇ ਹੋਏ ਆਪਦੇ ਤੇ ਸਾਰੇ ਵੀਰ ਜਿਹੜੇ ਸੇਵਾ ਦੇ ਵਿੱਚ ਲੱਗੇ ਹੋਏ ਆ ਤੇ
ਆਊਂ ਬਾਬੂ ਜੀ।
ਤਿਆਰੀਆਂ ਹੁਣ ਗਰਮੀਆਂ ਦੀਆਂ ਵੀ ਗਾਂਹ ਜਿੱਦਾਂ ਜਿੱਦਾਂ ਦਾ ਮੌਸਮ ਆ ਰਿਹਾ, ਇਹ ਵੀਰ ਜੀ ਹੋਣੀ, ਸਰਬਜੀਤ ਸਿੰਘ ਜੀ ਹੋਣੀ ਸੇਵਾ ਜਿਹੜੀ ਆ ਉਹ ਕਰ ਰਹੇ ਆ। ਤੁਸੀਂ ਵੇਖ ਸਕਦੇ ਹੋ ਆਪ ਹੀ ਲੱਗੇ ਹੋਏ। ਮਾਰਿਓ ਨਾ ਪਿੱਛੇ। ਸਾਰੇ ਜਿਹੜੇ ਵੀਰ ਆ ਉਹ ਡਟੇ ਹੋਏ, ਸ਼ਾਮ ਤੱਕ ਸ਼ਾਇਦ ਅੱਜ ਜਿਹੜਾ ਨਵਾਂ ਟੈਂਟ ਆ ਉਹ ਲੱਗ ਜੇ ਤੇ ਮਾਲਕ ਚੜ੍ਹਦੀ ਕਲਾ ਵਿੱਚ ਰੱਖੇ ਜੀ ਸਾਰਿਆਂ ਨੂੰ। ਅੱਛਾ। ਹੂੰ।
ਆਪਾਂ ਸੁੱਟਦੇ ਹਾਂ।
ਨਾ ਨਾ, ਕੋਈ ਨਹੀਂ ਚੱਕਦੇ।